ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਟ ਪੀਸ ਆਪਣੇ ਕੋਲੇ ਆ ਚੁੱਕੇ ਨੇ ਜੀ, ਜਿਨ੍ਹਾਂ ਦੀ ਵੀਡੀਓ ਆਪਾਂ ਜਲਦੀ ਅਪਲੋਡ ਕਰਾਂਗੇ। ਕ੍ਰਸ਼ ਦੇ ਵਿੱਚ ਆਏ ਨੇ, ਸ਼ਰਟ ਪੀਸ ਨੇ ਜੀ ਇਹ। ਕਲਰ ਸਾਰੇ ਬਹੁਤ ਪਿਆਰੇ ਨੇ ਜੀ, ਲਾਈਟ ਵੀ ਨੇ, ਡਾਰਕ ਵੀ ਨੇ। ਜੇ ਤੁਸੀਂ ਇਹਨਾਂ ਉੱਪਰ ਕਿਸੇ ਤਰ੍ਹਾਂ ਦੀ ਕਢਾਈ ਵਗੈਰਾ ਕਰਾਉਣੀ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ। ਬਹੁਤ ਸੋਹਣੇ ਕੱਟ ਪੀਸ ਨੇ ਜੀ, ਵਿੱਚ ਹੀ ਇਹਨਾਂ ਦੇ ਟਾਈ ਐਂਡ ਡਾਈ ਵਾਲੇ ਨੇ ਜੀ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਲਾਈਵ ਦੇ ਵਿੱਚ ਸਿਲੈਕਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਯੈਸ ਲਿਖ ਕੇ ਭੇਜ ਦਿਓ, ਤਾਂ ਮੈਂ ਆਪਾਂ ਲਾਈਵ ਦੇ ਵਿੱਚ ਤੁਹਾਨੂੰ ਸਾਰੇ ਕੱਟ ਪੀਸ ਦਿਖਾ ਦਾਂਗੇ ਜੀ। ਬਹੁਤ ਹੀ ਜ਼ਿਆਦਾ ਸੋਹਣੇ ਨੇ, ਦੇਖੋ ਇੰਗਲਿਸ਼ ਕਲਰ ਵੀ ਵਿੱਚ ਨੇ ਜੀ। ਆਹ ਵਾਲਾ ਹੈਗਾ ਜੀ ਡਬਲ ਟੋਨ ਵਾਲਾ, ਦੇਖੋ। ਤੇ ਬਹੁਤ ਜਲਦੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਜੀ। ਧੰਨਵਾਦ।